ਅੱਜ ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨਿਰੰਕਾਰ ਅੱਲਾ ਕਹੋ, ਰਾਮ ਕਹੋ, ਸ਼ਾਮ ਕਹੋ, ਗੋਪਾਲ ਕਹੋ, ਪਾਰ ਬ੍ਰਹਮ ਕਹੋ, ਜਿਸ ਵੇਲੇ ਉਸ ਦੀ ਮੌਜ ਹੋਈ ਹੈ, ਉਹ ਇਸ ਸੰਸਾਰ ਦੇ ਵਿੱਚ guru Nanak ਦੇ ਰੂਪ ਵਿੱਚ ਪ੍ਰਗਟ ਹੋਇਆ, ਜਿਨ੍ਹਾਂ ਦੇ ਵਾਸਤੇ ਭਵਿੱਖਤ ਪੁਰਾਣ ਦੇ ਵੀ ਪਵਿੱਤਰ ਵਚਨ ਹਨ। ਅਠਾਰਾਂ ਪੁਰਾਣਾਂ ਦੇ ਵਿੱਚੋਂ ਭਵਿੱਖਤ ਪੁਰਾਣ ਜੋ ਕਿ ਪਹਿਲੇ ਯੁੱਗਾਂ ਵਿੱਚ ਰਚਿਆ ਗਿਆ ਹੈ, ਵੇਦ ਵਿਆਸ ਜੀ ਜਿਨ੍ਹਾਂ ਨੇ ਅਠਾਰਾਂ ਪੁਰਾਣਾਂ ਦੀ ਰਚਨਾ ਕੀਤੀ ਹੈ, ਉਹ guru Nanak ਦੀ ਜੋਤ ਦਾ ਆਉਣ ਦਾ ਕਲਯੁਗ ਦਾ ਸਮਾਂ ਵਰਣਨ ਕਰਦੇ ਨੇ। ਏਵੰ ਬੈ ਧਰਮ ਪ੍ਰਚਰਿਆ ਜਦਾ ਕਲੂ ਤਦਾ ਵੈ ਲੋਕ ਰਖਿਆਰਥੰ ਮਲੇਸ਼ਾਨਾ ਨਾਸ਼ੇਤਵੇ ਪਸ਼ਮ ਤੋ ਬੇਦੀ ਬੰਸੇਸ ਨਾਨਕ। ਪਸ਼ਮ ਤੋ ਸ਼ੁਭ ਦੇਸੇ ਬੇਦੀ ਬੰਚੇਸ਼ ਨਾਨਕ। ਏਵੰ ਬੈ ਧਰਮ ਪ੍ਰਚਰਿਆ, ਜਿਸ ਵੇਲੇ ਇਸ ਸੰਸਾਰ ਦੇ ਵਿੱਚ ਪੂਰਨ ਤੌਰ ਦੇ ਉੱਤੇ ਧਰਮ ਦੀ ਹਾਨੀ ਤੇ ਧਰਮੀ ਲੋਕਾਂ ਦੀ ਪੂਰਨ ਹਾਨੀ ਸ਼ੁਰੂ ਹੋ ਜਾਏਗੀ, ਕੋਈ ਵੀ ਉਹਨਾਂ ਦੀ ਗੱਲ ਸੁਣਨ ਵਾਲਾ ਨਹੀਂ ਹੋਏਗਾ, ਕੋਈ ਧਰਮ ਦੀ ਗੱਲ ਕਰਨ ਵਾਲਾ ਨਹੀਂ ਹੋਏਗਾ। ਐਸਾ ਵਰਤਾਰਾ ਜਿਸ ਵੇਲੇ ਕਲਯੁਗ ਦੇ ਵਿੱਚ ਵਰਤਣਾ ਸ਼ੁਰੂ ਹੋ ਜਾਵੇਗਾ, ਏਵੰ ਬੈ ਧਰਮ ਪ੍ਰਚਰਿਆ ਜਦਾ ਕਲੂ, ਜਦਾ ਕਲੂ ਕਲਯੁਗ ਦੇ ਵਿੱਚ, ਤਦਾ ਬੈ ਲੋਕ ਰਖਿਆਰਥੰ, ਉਸ ਵੇਲੇ ਇਸ ਲੁਕਾਈ ਦੀ ਰੱਖਿਆ ਦੇ ਵਾਸਤੇ, ਕਿਉਂਕਿ ਧਰਮ ਤੋਂ ਦੁਨੀਆ ਬੇਮੁਖ ਹੋ ਜਾਊਗੀ ਤੇ ਹੋ ਚੁੱਕੀ ਸੀ, ਜ਼ੋਰ ਤੇ ਜ਼ਬਰ ਪੂਰਾ ਸੀ ਉਸ ਵੇਲੇ। ਬਾਬਰ ਵਰਗਿਆਂ ਨੇ ਔਰ ਵੀ ਕਾਰੂ ਬਾਦਸ਼ਾਹ ਵਰਗੇ, ਮੈਂ ਇਤਨਾ ਹੈ ਕਿ ਧਰਮ ਦੇ ਰਾਹ ਦੇ ਉੱਤੇ ਚੱਲਣ ਵਾਲੀਆਂ ਬੁੱਧੀਆਂ ਭ੍ਰਿਸ਼ਟ ਹੋ ਚੁੱਕੀਆਂ ਸਨ। ਐਸੀਆਂ ਭ੍ਰਿਸ਼ਟ ਹੋਈਆਂ ਬੁੱਧੀਆਂ ਨੂੰ ਮੁੜ ਕੇ ਧਰਮ ਦੇ ਰਾਹ ਦੇ ਉੱਤੇ ਲਿਆਉਣਾ ਇਹ ਕਿਸੇ ਦੇ ਵੱਸ ਦੀ ਗੱਲ ਨਹੀਂ ਸੀ, ਕਿਸੇ ਦੇ ਵੀ। ਤਦਾ ਵੈ ਲੋਕ ਰਖਿਆਰਥੰ, ਮਲੇਸ਼ਾਨਾ ਨਾਸ਼ ਹੇਤਵੇ, ਤੇ ਮਲੇਸ਼ਾਂ ਦਾ ਨਾਸ਼ ਕਰਨ ਦੇ ਵਾਸਤੇ, ਮਲੇਸ਼ ਨਾਲ ਬੁੱਧੀ ਮਲੇਸ਼ ਹੋ ਜਾਂਦੀ ਹੈ, ਬੁੱਧੀ ਸੁਧਰਦੀ ਹੈ ਤਾਂ ਬਸ ਮਲੇਸ਼ਾਨਾ ਖਤਮ ਹੋ ਜਾਂਦਾ ਹੈ। ਸੱਜਣ ਠੱਗ ਵਰਗੇ ਮਲੇਸ਼ ਸੀ, ਪਰ ਕੀ ਹੈ, ਜਿਸ ਵੇਲੇ ਉਹਨਾਂ ਦਾ ਮਨ ਬੁੱਧੀ ਨੂੰ ਬਦਲ ਦਿੱਤਾ ਤਾਂ ਉਹ ਸੰਤ ਹੋ ਗਏ ਨੇ। ਬਾਲਮੀਕ ਬਟਵਾਰੇ ਵਰਗੇ ਜਿਹੜੇ ਸੀ, ਮਲੇਸ਼ ਬੁੱਧੀ ਦੇ ਸਨ, ਆਏ ਗਏ ਨੂੰ ਮਾਰ ਦੇਣਾ, ਪਰ ਜਿਸ ਵੇਲੇ ਕਿਰਪਾ ਹੋਈ ਹੈ ਤੇ ਉਹਨਾਂ ਦੇ ਕੋਲੋਂ ਰਮਾਇਣ ਵੀ ਰਚਾ ਦਿੱਤੀ ਹੈ। ਕੌਡੇ ਰਾਖਸ਼ ਵਰਗੇ। ਆਓ ਮਲੇਸ਼ਾਨਾ ਨਾਸ਼ ਹੇਤਵੇ, ਮਲੇਸ਼।